ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ Jita Stud Farm YouTube channel ਦੇ ਉੱਤੇ। ਅੱਜ ਆਪਾਂ ਬਲੌਗ ਬਣਾਉਣਾ ਤੁਹਾਡੇ ਲਈ। ਦੋ ਮਾਰਵਾੜੀ ਜਾਨਵਰ ਲਏ ਆ, ਘੋੜੀ ਤੇ ਬਸ਼ੇਰੀ ਲਈ ਆ। ਸਾਰਾ ਆਪਾਂ ਲੈਣ ਚੱਲੇ ਆ, ਅੱਜ ਬਲੌਗ ਵਿੱਚ ਤੁਹਾਨੂੰ ਦਿਖਾਉਣਾ ਚੜਾਉਂਦਿਆਂ ਦੀ ਸਾਰਾ, ਨਾਲੇ ਜਿਹੜੇ ਜਿਹੜੇ ਫਾਰਮ ਚ ਲਏ ਉਹਨਾਂ ਦੇ ਜਾਨਵਰ ਦਿਖਾਵਾਂਗੇ। ਵੀਡੀਓ ਦੇ ਲਾਸਟ ਟਾਈਮ ਜੁੜੇ ਰਹੋ ਤੇ ਜਿਹੜੇ ਵੀਰ ਨਵੇਂ ਆ ਚੈਨਲ ਤੇ, ਉਹ ਵੀਡੀਓ ਨੂੰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਆਪਾਂ ਇੱਕ ਬਸ਼ੇਰੀ ਲਈ ਆ, ਬਾਬੇ ਦੀ ਕਿਰਪਾ ਨਾਲ ਬਹੁਤ ਚੰਗੀ ਬਸ਼ੇਰੀ ਆ, ਦੋ ਦੰਦ ਦਾ, ਮੱਥੇ ਪਟਾ, ਮਾਰਵਾੜੀ ਬਸ਼ੇਰੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਆਪਣੇ ਫਾਰਮ ਉੱਤੇ ਵੀ ਜਾਨਵਰ ਖੜੇ, ਜਿਹੜੇ ਵੀਰ ਪਹਿਲਾਂ ਮੈਂ ਦੱਸਦਾ, ਜਿਨ੍ਹਾਂ ਨੇ ਨਵੇਂ ਜਾਨਵਰ ਖਰੀਦਣੇ ਆ, ਲੈਣੇ ਚਾਹੁੰਦਾ, ਬਸ਼ੀਰਾ, ਬਸ਼ੇਰੀਆਂ, ਚੰਬੀਆਂ, ਘੋੜੀਆਂ ਜਾਂ ਮਾਰਵਾੜੀ ਨੁਕਰਾ, ਜਿਹੇ ਜਿਹੇ ਜਾਨਵਰ ਲੈਣਾ ਚਾਹੁੰਦਾ, ਸਾਰੇ ਤਰ੍ਹਾਂ ਦੇ ਆਪਣੇ ਫਾਰਮ ਉੱਤੇ ਜਾਨਵਰ ਉਪਲਬਧ ਨੇ। ਤੇ ਅੱਜ ਜਿਹੜੇ ਆਪਾਂ ਜਾਨਵਰ ਲੈਣ ਚੱਲੇ ਆ, ਮਾਰਵਾੜੀ ਹੈ ਜੀ। ਇੱਕ ਤਾਂ ਘੋੜੀ ਆ 5 ਸਾਲ ਦੀ, ਆਪਣੇ ਜੈਰਾਜ ਤੋਂ ਮੇਟ ਹੋਈ ਹੋਈ ਆ, ਉਹ ਵੀ ਦਿਖਾਵੇਂ। ਪੰਜ ਕਲਿਆਣ ਘੋੜੀ ਬਹੁਤ ਚੰਗੀ ਆ ਤੇ ਦੂਜੀ ਬਸ਼ੇਰੀ ਤਾਂ ਧੰਨ ਧੰਨ ਕਰਾਉਂਦੀ ਆ, ਬਹੁਤ ਚੰਗੀ ਹਾਈਟ ਵਾਲੀ ਬੱਚੀ, ਬਾਬਾ ਲੰਮੀਆਂ ਉਮਰਾਂ ਬਖਸ਼ੇ। ਤੁਹਾਨੂੰ ਦਿਖਾਉਂਦੇ ਆ, ਦੇਖ ਕੇ ਭੁੱਖ ਲਹਿੰਦੀ ਆ। ਤੇ ਆਜੋ ਵੀਡੀਓ ਨਾਲ ਜੁੜਦੇ ਆ ਤੇ ਜਿਵੇਂ ਜਿਵੇਂ ਆਪਾਂ ਲੋਡ ਕਰਨੇ ਜਾਵੇਂ ਤੁਹਾਨੂੰ ਮੈਂ ਨਾਲ ਦੀ ਨਾਲ ਦਿਖਾਊਂ। ਆਜੋ ਵੱਧਦੇ ਆ ਵੀਡੀਓ ਵੱਲ, ਕਰ ਦਿਓ ਲਾਈਕ, ਕਮੈਂਟ, ਸ਼ੇਅਰ।
ਹੁਣ ਆਪਾਂ ਪਹੁੰਚੇ ਪਹਿਲੀ ਘੋੜੀ ਲੈਣ। ਇੱਥੇ ਬਾਈ ਹੁਣਾਂ ਦੇ ਜਾਨਵਰ ਖੜੇ ਆ, ਦੇਖੋ ਬਹੁਤ ਸੋਹਣੇ ਜਾਨਵਰ ਹਨ। ਫਾਰਮ ਤੇ ਬਾਈ ਹੁਣਾਂ ਦੇ ਪਹੁੰਚੇ, ਮੱਝਾਂ ਵੀ ਰੱਖੀਆਂ, ਘੋੜੀਆਂ ਵੀ ਰੱਖੀਆਂ ਤੇ ਘੋੜਾ ਵੀ ਰੱਖਿਆ ਹੋਇਆ। ਤੇ ਤੁਹਾਨੂੰ ਘੋੜਾ ਦਿਖਾਉਂਦੇ ਆ। ਇਹ ਆ ਜੋਧਾ ਘੋੜਾ ਜੀ, ਨੁਕਰਾ 70 ਇੰਚ ਵਾਲਾ ਜੋਧਾ। ਅੰਦਰ ਨੀਵਾਂ ਥਾਂ, ਬਹੁਤ ਜ਼ਿਆਦਾ ਨੀਵਾਂ, 2 ਫੁੱਟ ਨੀਵਾਂ ਹੋਊ ਆਪਣੇ ਨਾਲੋਂ, ਤਾਂ ਥੋੜਾ ਦੱਖ ਨਹੀਂ ਦਿੰਦਾ। ਬਾਕੀ ਬੰਨਿਆ ਹੋਇਆ ਜਾਨਵਰ ਦੱਖ ਨਹੀਂ ਦਿੰਦਾ। ਕੱਦ ਕੁੱਦ, ਬੈੱਡ ਬਾਡੀ ਬਹੁਤ ਆ ਘੋੜੇ ਦੀ। ਆਹ ਉਸਦੀ ਮਾਂ ਖੜੀ ਆ। ਤੇ ਇਸ ਤੋਂ ਬਾਅਦ ਆਪਾਂ ਬਾਈ ਹੁਣਾਂ ਦੇ ਪਿੰਡੋਂ ਚੜਾ ਲਈ ਘੋੜੀ। ਘੋੜੀ ਚੜਾਉਣ ਤੋਂ ਬਾਅਦ ਆਪਾਂ ਹੁਣ ਚੱਲੇ ਹਾਂ ਦੂਜੀ ਵਛੇਰੀ ਲੈਣ। ਆਹ ਰਾਹ 'ਚ ਨਹਿਰ ਦੇਖੋ, ਪਾਣੀ ਦਾ ਹਾਲਾਤ ਜਿਵੇਂ ਆਪਾਂ ਨੂੰ ਪਤਾ ਹੀ ਪੰਜਾਬ 'ਚ ਪਾਣੀ ਬਹੁਤ ਜ਼ਿਆਦਾ ਆਇਆ ਹੋਇਆ, ਕਾਫੀ ਏਰੀਆ ਵਿੱਚ ਤਾਂ ਨਹਿਰ ਵੀ ਫੁੱਲ ਹੋਈ ਜਾਂਦੀ ਆ।
ਤੇ ਪਰਮਾਤਮਾ ਭਲੀ ਕਰੇ ਹਨਾ, ਜਿੱਧਰ ਨੁਕਸਾਨ ਹੋਇਆ ਛੇਤੀ ਪਾਣੀ ਮੁੜ ਜਾਵੇ ਵਾਪਸ ਤਾਂ ਵਧੀਆ ਆ। ਤੇ ਇਸ ਤੋਂ ਬਾਅਦ ਆਪਾਂ ਘੋੜੀ ਬਸ਼ੇਰੀ ਦੂਜੀ ਚੜਾਉਣ ਆਏ। ਦੇਖੋ ਦੇਖਣ ਵਾਲੇ ਕਿੰਨੇ ਵੀਰ ਆਏ। ਤੇ ਆਹ ਬਸ਼ੇਰੀ ਆ ਦੋਸਤੋ, ਹਜੇ 28 ਮਹੀਨਿਆਂ ਦੀ ਹੋਈ ਆ। ਪਾਕਾਂ ਵਾਲੇ ਘੋੜੇ ਰਾਜੇ ਦੀ, ਜਿਹੜਾ ਬਾਈ ਸਮੁੰਦਰ ਵਾਲਿਆਂ ਕੋਲ, ਭਲਵਾਨਾਂ ਕੋਲ ਘੋੜਾ ਰਾਜਾ, ਉਹਦੀ ਬੱਚੀ ਆ। ਹਜੇ 28 ਮਹੀਨਿਆਂ ਦੀ ਹੋਈ ਆ। 62 ਇੰਚ ਇਹਦੀ ਹਾਈਟ ਹੋਈ ਖੜੀ ਆ, 62 ਇੰਚ। ਮੱਥੇ ਪਟਾ, ਦੋ ਪੈਰ ਚਿੱਟੇ, ਕੰਨ ਕੰਡੀਸ਼ਨ ਬਹੁਤ ਚੰਗੇ, ਪਲੀ ਪੁਲੀ ਚੰਗੀ ਹੋਈ, ਬੈੱਡ ਬਾਡੀ ਬਹੁਤ ਆ ਬੱਚੀ ਦਾ। ਹਾਈਟ ਹੂਈਟ ਹਜੇ ਹੋਰ ਵੀ ਕਰੂ। ਤੇ ਬੱਚੀ ਦੱਸਦੀ ਆ, ਆਪਾਂ ਇਹਦੀ ਪਾਉਂਦੇ ਆ ਇੱਕ ਵੀਡੀਓ ਅੱਡ ਵੀ ਪਾਵਾਂਗੇ ਇੱਕ ਦੋ ਦਿਨਾਂ ਤਾਈਂ। ਤੇ ਪਹਿਲੀ ਵਾਰੀ ਰੱਸਾ ਪਿਆ ਇਹਦੇ ਬੱਚੀ ਦੇ ਤੇ ਪਹਿਲੀ ਵਾਰੀ ਚਾੜੀ ਆ ਬੱਚੀ ਨੇ। ਪਰ ਬਹੁਤ ਸਿਆਣੀ ਬੱਚੀ, ਜਮਾਂ ਰਸਤੇ ਜਮਾਂ ਵੀ ਤੰਗ ਪਰੇਸ਼ਾਨ ਨਹੀਂ ਕੀਤਾ, ਪੂਰੀ ਵਧੀਆ ਆਈ ਹੈ। ਥੋੜ੍ਹਾ ਜਿਹਾ ਚੜ੍ਹਨ ਵੇਲੇ ਤਾਂ ਜ਼ਰੂਰ ਡਰੀ, ਪਰ ਉਸ ਤੋਂ ਬਾਅਦ ਪੂਰਾ ਵਧੀਆ ਆਈ ਆ। ਤੇ ਨਾਲ ਜਿਹੜੀ ਇਹ ਦੂਜੀ ਘੋੜੀ ਆ, ਆਪਾਂ ਉਹ ਦੂਜੇ ਫਾਰਮ ਚੋਂ ਲਈ ਆ, ਪੰਜ ਕਲਿਆਣਾ ਦੂਜੀ। ਮੱਥੇ ਪਟਾ, ਚਾਰੇ ਪੈਰ ਥੋੜ੍ਹੇ ਥੋੜ੍ਹੇ ਚਿੱਟੇ, ਕੰਨ ਦੋਨਾਂ ਦੇ ਬਹੁਤ ਸੋਹਣੇ, ਪਤਲੀ ਕੁੰਡੀ ਵਾਲੇ ਹਨਾ, ਅੱਧੀ ਅੱਧੀ ਕੁੰਡੀ ਮੋੜੀ ਪਈ ਆ, ਅੱਧੀ ਅੱਧੀ ਇੰਚੀ ਵਾਂਗੂ। ਤੇ ਬਸ਼ੇਰੀ ਹੈਗੀ ਦੋਸਤੋ 62 ਇੰਚ ਦੀ, 28 ਮਹੀਨਿਆਂ ਦੀ ਹੋਈ ਹੈ। ਤੇ ਘੋੜੀ ਹੈਗੀ 60 ਇੰਚ ਦੀ, ਜੈਰਾਜ ਤੋਂ ਮੇਟ ਆ ਆਪਣੇ। ਜੇ ਕਿਸੇ ਵੀਰ ਦੇ ਦੋਨੇ ਘੋੜੀ ਜਾਂ ਬਸ਼ੇਰੀ ਵਿੱਚੋਂ ਕੋਈ ਵੀ ਜਾਨਵਰ ਚੱਲਦਾ ਹੋਇਆ, ਮੈਂ ਲਾਸਟ ਤੇ ਨੰਬਰ ਦਊਂ, ਸੰਪਰਕ ਕਰ ਲਿਓ। ਮੈਂ ਫੇਰ ਇੱਕ ਵਾਰ ਦੱਸ ਦਿੰਦਾ, ਬਸ਼ੇਰੀ ਹੈਗੀ 28 ਮਹੀਨੇ ਦੀ, ਦੋ ਦੰਦ ਲੱਗੀ ਹੈ ਜੀ, ਮੱਥੇ ਪਟਾ, ਦੋ ਪੈਰ ਚਿੱਟੇ, 62 ਇੰਚ ਹਾਈਟ, ਘੋੜੀ 60 ਇੰਚ, ਜੈਰਾਜ ਤੋਂ ਪ੍ਰੈਗਨੈਂਟ ਮੇਟ ਹੋਈ ਹੈ 22-23 ਦਿਨਾਂ ਦੀ। ਸੋ ਜਿਹੜੇ ਵੀਰ ਦੇ ਪਸੰਦ ਹੋਈਆਂ, ਚੱਲਦੀਆਂ ਹੋਈਆਂ ਨਾ ਬੱਚੀਆਂ ਜਾਂ ਘੋੜੀ, ਦੋਨਾਂ ਵਿੱਚੋਂ ਜਿਹੜਾ ਵੀ ਜਾਨਵਰ ਚੱਲਦਾ, ਮੈਂ ਨੰਬਰ ਦਿੰਦਾ, ਕਰ ਲਓ ਨੋਟ: 62391 54544, 98555 99017। ਦੋਨਾਂ ਨੰਬਰਾਂ ਵਿੱਚੋਂ ਜਿਹੜੇ ਮਰਜ਼ੀ ਸੰਪਰਕ ਕਰ ਲਿਓ। ਮਿਲਦੇ ਹਾਂ ਜਲਦ ਨਵੇਂ ਬਲੌਗ ਨਾਲ। ਬਹੁਤ ਬਹੁਤ।